ਓ ਮਰੇ ਨਾ ਜਵਾਨੀ ਵਿੱਚ ਮਾਪਿਆਂ ਦਾ ਪੁੱਤ, ਨਾ ਕੋਈ ਪਤੀ ਨਾਰ ਦਾ। ਓਏ ਔਖੇ ਵੇਲੇ ਛੱਡੀਏ ਨਾ ਹੱਥ ਫੜ ਕੇ ਜੀ ਕਿਸੇ ਮੁਟਿਆਰ ਦਾ। ਓ ਯਾਰੀਆਂ ਨਿਭਾਈਏ ਜਾਨ ਵਾਰ ਕੇ ਤੇ ਪਿੱਠ ਨਾ ਦਿਖਾਈਏ ਮਿੱਤਰੋ। ਓ ਯਾਰੀ ਲਾ ਕੇ ਯਾਰ ਦੀ ਜੇ ਭੈਣ ਤੱਕਣੀ ਨਾ ਯਾਰੀ ਲਾਈਏ ਮਿੱਤਰੋ। ਓ ਯਾਰੀ ਲਾ ਕੇ ਯਾਰ ਦੀ ਜੇ ਭੈਣ ਤੱਕਣੀ ਨਾ ਯਾਰੀ ਲਾਈਏ ਮਿੱਤਰੋ। ਓ ਕਰਦੇ ਨੇ ਲੋਕੀ ਵਿਸ਼ਵਾਸ ਉਸ ਤੇ ਜੋ ਕਰੇ ਦਗੇਬਾਜ਼ੀਆਂ। ਹੁੰਦਾ ਨਹੀਂ ਵਿਕਾਸ ਕਦੇ ਉਸ ਪਿੰਡ ਦਾ ਵੀ ਜਿੱਥੇ ਧੜੇਬਾਜ਼ੀਆਂ। ਹੱਕ ਸੱਚ ਤੇ ਗਰੀਬਾਂ ਲਈ ਜੋ ਲੜਦਾ ਉਹਨੂੰ ਹੀ ਵੋਟ ਪਾਈਏ ਮਿੱਤਰੋ। ਓ ਯਾਰੀ ਲਾ ਕੇ ਯਾਰ ਦੀ ਜੇ ਭੈਣ ਤੱਕਣੀ ਨਾ ਯਾਰੀ ਲਾਈਏ ਮਿੱਤਰੋ।